ਇਹ ਘੁਟਾਲਾ ਕੋਈ ਆਮ ਘੁਟਾਲਾ ਨਹੀਂ ਹੈ। ਬਵੰਜਾ ਕਰੋੜ ਦਾ ਮਾਮਲਾ, ਸੱਤ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਕਰਪਸ਼ਨ ਦੀ ਗੇਮ ਟੈਂਡਰਾਂ ਨੂੰ ਲੈ ਕੇ ਚੱਲਦੀ ਨਜ਼ਰ ਆਉਂਦੀ ਪਈ ਸੀ, ਉਹ ਇਸ ਟੈਂਡਰ ਨੇ ਉਜਾਗਰ ਕਰਤੀ ਹੈ। ਸਰਕਾਰ ਅੱਜ ਤੱਕ ਉਸ ਮਾਮਲੇ ਦੇ ਵਿੱਚ ਕੋਈ ਵੀ ਜਵਾਬ ਨਹੀਂ ਦੇ ਪਾਈ ਸੀ। ਜਿਸ ਕੰਪਨੀ ਨੂੰ ਟੈਂਡਰ ਮਿਲਿਆ, ਉਹਨੂੰ ਹਾਲੇ ਤੱਕ ਇੱਕ ਵੀ ਪੈਸਾ ਨਹੀਂ ਆਇਆ।
ਕਿ ਜਦੋਂ ਇਹ ਮਤਾ ਪਾਸ ਕੀਤਾ ਗਿਆ, ਉਹਨਾਂ ਤੇ ਕਿਉਂ ਨਹੀਂ ਜੋ ਹੈ ਕਾਰਵਾਈ ਕੀਤੀ ਜਾ ਰਹੀ? ਅਧਿਕਾਰੀਆਂ ਨੂੰ ਕਿਉਂ ਸਸਪੈਂਡ ਕੀਤਾ?
ਪਰਚਾ ਹੋਣਾ ਜਾਂ ਜਿਹੜੀ ਕਾਰਵਾਈ ਹੋਣੀ ਹੈ, ਉਹਨਾਂ ਲੋਕਾਂ ਤੇ ਹੋਣੀ ਹੈ ਜਿਹੜੇ ਸੀਟ ਦੇ ਉੱਤੇ ਬੈਠੇ। ਅੰਮ੍ਰਿਤਸਰ ਨਗਰ ਸੁਧਾਰ ਟਰਸਟ ਦੇ ਜਿਹੜੇ ਮੁਖੀ ਨੇ, ਉਹਨਾਂ ਨੂੰ ਕਿਉਂ ਨਹੀਂ ਵਿੱਚ ਕੀਤਾ? ਕਿ ਕਿਉਂਕਿ ਸਰਕਾਰ ਨੇ ਕਿਹਾ ਕਿ ਉਹਦੇ 'ਚ ਲਾਪਰਵਾਹੀ ਹੋਈ ਹੈ। ਲਾਪਰਵਾਹੀ ਕੀ ਹੋਈ ਹੈ? ਸਰਕਾਰ ਨੂੰ ਇੱਕ ਭਨਕ ਲੱਗਦੀ ਹੈ ਕਿ ਥੱਲੜੇ ਲੈਵਲ ਦੇ ਉੱਤੇ ਭ੍ਰਿਸ਼ਟਾਚਾਰ ਹੁੰਦਾ ਹੈ। ਪੇਮੈਂਟ ਤੱਕ ਨਹੀਂ ਹੋਈ ਤੇ ਸਰਕਾਰ ਨੇ ਕਿਵੇਂ ਐਡੀ ਵੱਡੀ ਕਾਰਵਾਈ ਕਰਤੀ? ਇਹ ਬਹੁਤ ਸਾਰੇ ਸਵਾਲ ਖੜੇ ਕਰਦੇ ਨੇ। ਲੇਕਿਨ ਕਰਪਸ਼ਨ ਦੇ ਇਲਜ਼ਾਮ ਪਹਿਲੇ ਲੱਗ ਗਏ। ਇੱਕ ਸੁਨੇਹਾ ਦਿੱਤਾ ਜਾਂਦਾ ਕਿ ਮੇਰੇ ਬੰਦੇ ਦਾ ਖਿਆਲ ਰੱਖਣਾ, ਤੇ ਉਹਦੇ ਤੇ ਸਰਕਾਰ ਦਾ ਫੌਰੀ ਐਕਸ਼ਨ ਹੁੰਦਾ ਤੇ ਨਾਲ ਹੀ ਕਾਰਵਾਈ ਹੋ ਜਾਂਦੀ ਹੈ। ਇੱਕ ਬੰਦਾ ਪ੍ਰਾਈਵੇਟ ਹੈ, ਉਹ ਸਰਕਾਰੀ ਕਾਗਜ਼ ਦੇ ਉੱਤੇ ਸਾਈਨ ਨਹੀਂ ਕਰ ਸਕਦਾ। ਆਖਿਰਕਾਰ ਘਪਲਾ ਹੋਇਆ ਕਿੱਥੇ ਹੈ? ਨਹੀਂ, ਤਿੰਨ ਚਾਰ ਲੋਕਾਂ ਦੇ ਨਾਮ ਸ਼ਾਮਲ ਨੇ, ਪਰ ਉਹ ਪ੍ਰਾਈਵੇਟ ਪਲੇਅਰ ਨੇ। ਕਿਸ ਲੈਵਲ ਤੇ ਭ੍ਰਿਸ਼ਟਾਚਾਰ ਜ਼ਮੀਨੀ ਪੱਧਰ ਤੇ ਚੱਲ ਰਿਹਾ ਹੈ?
ਚਰਚਾ ਕਰਾਂਗੇ ਟੈਂਡਰ ਘੋਟਾਲੇ ਮਾਮਲੇ ਦੇ ਵਿੱਚ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਰਣਜੀਤ ਐਵਨਿਊ ਦੇ ਇੱਕ ਟੈਂਡਰ ਮਾਮਲੇ ਦੇ ਵਿੱਚ ਲਗਭਗ ਸੱਤ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ ਹੈ। ਤਾਂ ਇਸ ਮਾਮਲੇ ਦੇ ਬਾਰੇ ਹੀ ਵਿਸਥਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕੀ ਕਾਰਨ ਮੰਨਦੇ ਹੋ ਜਿਸ ਤਰ੍ਹਾਂ ਕਰੋੜਾਂ ਦਾ ਇਹ ਟੈਂਡਰ ਸੀਗਾ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਵੱਡੀ ਕੀਤੀ ਗਈ ਹੈ?
ਦੇਖੋ, ਇਸ ਟੈਂਡਰ ਦੇ ਜਿਹੜਾ ਘੁਟਾਲਾ ਸਾਹਮਣੇ ਆਇਆ ਨਾ, ਇਸ ਦੇ ਵਿੱਚ ਇੱਕ ਬਹੁਤ ਸਾਰੇ ਨਵੇਂ ਸਵਾਲ ਪੰਜਾਬ ਦੇ ਵਿੱਚ ਖੜੇ ਹੋ ਗਏ ਨੇ ਕਿ ਆਖਿਰਕਾਰ ਇੱਕ ਟੈਂਡਰ ਹੀ ਕਿਉਂ? ਦੇਖੋ, ਇਸ ਟੈਂਡਰ ਦੇ ਵਿੱਚ ਕੀ ਹੁੰਦਾ ਕਿ ਬਵੰਜਾ ਕਰੋੜ ਦਾ ਇੱਕ ਟੈਂਡਰ ਆਉਂਦਾ ਔਰ ਉਸ ਟੈਂਡਰ ਘੁਟਾਲੇ ਸਭ ਤੋਂ ਪਹਿਲੇ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕੀਤਾ ਜਾਂਦਾ। ਦੇਖੋ, ਐਸਐਸਪੀ ਵਿਜੀਲੈਂਸ ਇੱਕ ਬਹੁਤ ਵੱਡਾ ਨਾਮ ਹੈ। ਸਰਕਾਰ ਅੱਜ ਤੱਕ ਉਸ ਮਾਮਲੇ ਦੇ ਵਿੱਚ ਕੋਈ ਵੀ ਜਵਾਬ ਨਹੀਂ ਦੇ ਪਾਈ ਸੀ ਕਿ ਕਿਹਨਾਂ ਕਾਰਨਾਂ ਕਰਕੇ, ਕਿਸ ਲਾਪਰਵਾਹੀ ਕਰਕੇ, ਕਿਉਂਕਿ ਸਰਕਾਰ ਨੇ ਕਿਹਾ ਕਿ ਉਹਦੇ 'ਚ ਲਾਪਰਵਾਹੀ ਹੋਈ ਹੈ। ਲਾਪਰਵਾਹੀ ਕੀ ਹੋਈ ਹੈ, ਉਸ ਬਾਰੇ ਸਰਕਾਰ ਜਵਾਬ ਦੇਣ 'ਚ ਅਸਮਰਥ ਰਹੀ। ਉਸ ਤੋਂ ਬਾਅਦ ਉਸ ਨੂੰ ਬੈਕਅਪ ਕਰਨ ਵਾਸਤੇ, ਕਿ ਉਸ ਆਪਣੀ ਜਿਹੜੀ ਉਹਦੀ ਲਾਪਰਵਾਹੀ ਦੀ ਸਸਪੈਂਸ਼ਨ ਨੂੰ ਹੋਰ ਵੱਡਾ ਕਰਨ ਵਾਸਤੇ ਸੱਤ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਦੇਖੋ, ਮੈਂ ਤੁਹਾਨੂੰ ਇੱਥੇ ਇੱਕ ਦੱਸਣਾ ਚਾਹਾਂਗਾ, ਇੱਕ ਪ੍ਰਕਿਰਿਆ ਕੀ ਹੁੰਦੀ ਹੈ ਕਿ ਜਿਹੜਾ ਵੀ ਟੈਂਡਰ ਦੋ ਕਰੋੜ ਤੋਂ ਉੱਤੇ ਹੁੰਦਾ ਹੈ, ਉਸ ਦੀ ਜਿਹੜੀ ਪ੍ਰਮਾਣ ਪ੍ਰਵਾਨਗੀ ਹੈ, ਉਹ ਸਟੇਟ ਗਵਰਨਮੈਂਟ ਦਿੰਦੀ ਹੈ, ਜਿਸ ਨੂੰ ਅਸੀਂ ਕੀ ਵੈਟਿੰਗ ਵਰਡ ਕਹਿੰਦੇ ਹਾਂ ਕਿ ਵੈਟ ਹੋਣ ਵਾਸਤੇ ਉਹ ਜਿਹੜਾ ਸ਼ਹਿਰ ਹੈ, ਸ਼ਹਿਰ ਦਾ ਜਿਹੜਾ ਅਧਿਕ ਹੈਗਾ ਜਿਹੜਾ, ਚਾਹੇ ਉਹ ਕਾਰਪੋਰੇਸ਼ਨ ਹੈ, ਚਾਹੇ ਉਹ ਟਰਸਟ ਹੈ, ਵੈਟਿੰਗ ਵਾਸਤੇ ਉਸ ਨੂੰ ਮਹਿਕਮੇ ਦੇ ਵਿੱਚ ਭੇਜਿਆ ਜਾਂਦਾ ਹੈ ਕਿ ਮਹਿਕਮੇ ਵਾਲੇ ਡਿਸਾਈਡ ਕਰਨ ਕਿ ਕਿਆ ਇਸ ਚੀਜ਼ ਦੀ ਲੋੜ ਹੈ ਜਾਂ ਨਹੀਂ ਹੈ।
ਹੂੰ
ਉਹ ਹਾਲੇ ਮਾਮਲਾ ਵੈਟਿੰਗ ਤੇ ਗਿਆ ਸੀ, ਲੇਕਿਨ ਇਸ ਵਿੱਚ ਸਰਕਾਰ ਨੂੰ ਇੱਕ ਭਨਕ ਲੱਗਦੀ ਹੈ ਕਿ ਥੱਲੜੇ ਲੈਵਲ ਦੇ ਉੱਤੇ ਭ੍ਰਿਸ਼ਟਾਚਾਰ ਹੁੰਦਾ ਹੈ, ਜਿਹਦੇ ਵਿੱਚ ਕਿ ਸਾਫ਼ ਤੌਰ ਦੇ ਉੱਤੇ ਇਹ ਮੰਨਿਆ ਗਿਆ ਕਿ ਐਸਐਸਪੀ ਵਿਜੀਲੈਂਸ ਜਿਹੜੇ ਨੇ, ਉਹਨਾਂ ਨੇ ਆਪਣੀ ਇੱਕ ਟੌਰ ਦਿਖਾਉਣ ਵਾਸਤੇ ਜਾਂ ਜਿਹਨੂੰ ਅਸੀਂ ਸਹਿਮਤੀ ਦਿਖਾਉਣ ਵਾਸਤੇ ਉਹਨਾਂ ਨੇ ਜਿਹੜੇ ਏਡੀਸੀ ਸਾਹਿਬ ਸੀ, ਜਿਹਨਾਂ ਜਿਹੜੇ ਕਿ ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਫੋਨ ਕਰਦੇ ਨੇ ਤੇ ਫੋਨ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਤਰ੍ਹਾਂ ਦਾ ਇੱਕ ਸੁਨੇਹਾ ਦਿੱਤਾ ਜਾਂਦਾ ਕਿ ਮੇਰੇ ਬੰਦੇ ਦਾ ਖਿਆਲ ਰੱਖਣਾ, ਤੇ ਉਹਦੇ ਤੇ ਸਰਕਾਰ ਦਾ ਫੌਰੀ ਐਕਸ਼ਨ ਹੁੰਦਾ ਤੇ ਨਾਲ ਹੀ ਕਾਰਵਾਈ ਹੋ ਜਾਂਦੀ ਹੈ।
ਹੂੰ
ਦੇਖੋ, ਇਹ ਘੁਟਾਲਾ ਕੋਈ ਆਮ ਘੁਟਾਲਾ ਨਹੀਂ ਹੈ। ਇਸ ਤੋਂ ਇੱਕ ਚੀਜ਼ ਸਾਫ਼ ਜ਼ਾਹਰ ਨਜ਼ਰ ਆਈ ਹੈ ਕਿ ਕਿ ਪਿਛਲੇ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਜਿਹੜੀ ਇੱਕ ਕਰਪਸ਼ਨ ਦੀ ਗੇਮ ਟੈਂਡਰਾਂ ਨੂੰ ਲੈ ਕੇ ਚੱਲਦੀ ਨਜ਼ਰ ਆਉਂਦੀ ਪਈ ਸੀ, ਉਹ ਇਸ ਟੈਂਡਰ ਨੇ ਉਜਾਗਰ ਕਰਤੀ ਹੈ ਕਿ ਪੰਜਾਬ ਦੇ ਵਿੱਚ ਅਗਰ ਤੁਸੀਂ ਕੋਈ ਟੈਂਡਰ ਲੈਂਦੇ ਹੋ ਤਾਂ ਤੁਹਾਨੂੰ ਅਫਸਰਾਂ ਅੱਗੇ ਮੱਥਾ ਟੇਕਣਾ ਪਏਗਾ, ਔਰ ਉਸ ਮੱਥਾ ਟੇਕਣ ਦੇ ਚੱਕਰ ਚੱਕਰ ਦੇ ਵਿੱਚ ਬਿਨਾਂ ਟੈਂਡਰ ਸ਼ੁਰੂ ਹੋਏ, ਮੈਂ ਫੇਰ ਕਹਿ ਰਿਹਾ, ਇਸ ਦੇ ਵਿੱਚ ਇੱਕ ਵੀ ਪੈਸਾ ਜਿਹੜਾ ਹੈ ਹਾਲੇ ਤੱਕਨ ਜਿਸ ਬੰਦੇ ਨੂੰ ਸ਼ਰਮਾ ਬਿਲਡਰ ਜਿਹੜੀ ਕੰਪਨੀ ਕਹਿ ਰਹੇ ਨੇ, ਜਿਸ ਕੰਪਨੀ ਨੂੰ ਟੈਂਡਰ ਮਿਲਿਆ, ਉਹਨੂੰ ਹਾਲੇ ਤੱਕ ਇੱਕ ਵੀ ਪੈਸਾ ਨਹੀਂ ਆਇਆ, ਲੇਕਿਨ ਕਰਪਸ਼ਨ ਦੇ ਇਲਜ਼ਾਮ ਪਹਿਲੇ ਲੱਗ ਗਏ, ਜਿਸ ਤੋਂ ਬਾਅਦ ਕੀ ਜਿਹੜੇ ਚੀਫ ਇੰਜੀਨੀਅਰ ਨੇ, ਜਿਨ੍ਹਾਂ ਨੇ ਕੀ ਸਾਰਾ ਪ੍ਰੋਜੈਕਟ ਦੇਖਣਾ ਹੁੰਦਾ ਹੈ, ਉਹਨਾਂ ਨੂੰ ਵੀ ਚੰਡੀਗੜ੍ਹ ਤੋਂ ਜਿਹੜਾ ਹੈ ਟਰਾਂਸਫਰ ਕਰਕੇ ਉਹਨਾਂ ਨੂੰ ਵੀ ਖੁੱਡੇ ਲਾਈਨ ਕਰ ਦਿੱਤਾ ਗਿਆ ਹੈ।
ਹੂੰ ਹੂੰ
ਤਾਂ ਇਹ ਇੱਕ ਸਿੱਧੇ ਤੌਰ ਤੇ ਕਹੀਏ ਕਿ ਸਰਕਾਰ ਜਿਹੜੀ ਹੈ ਬਹੁਤ ਜ਼ਿਆਦਾ ਪਾਰਟਿਕੂਲਰ ਇੱਕ ਟੈਂਡਰ ਤੇ ਹੀ ਕਿਉਂ ਕੰਮ ਕਰ ਰਹੀ ਹੈ? ਕਿਉਂਕਿ ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਦੀ ਜਾਮ ਜਾਂਚ ਕਰਨ ਦੀ ਲੋੜ ਹੈ।
ਹੂੰ
ਲੋਕੀ ਇੱਥੇ ਪਿੱਟ ਪਿੱਟ ਮਰ ਜਾਂਦੇ ਨੇ, ਸਾਡੀ ਸੜਕਾਂ ਬਣੀਆਂ, ਸਾਡੀ ਇਹ ਬਣੀਆਂ, ਪਰ ਉਹਦੇ ਵਿੱਚ ਕਾਰਵਾਈ ਨਹੀਂ ਹੁੰਦੀ। ਇਸ ਟੈਂਡਰ 'ਚ ਜਿਹਦੇ 'ਚ ਕੀ ਹਾਲੇ ਪੇਮੈਂਟ ਤੱਕ ਨਹੀਂ ਹੋਈ ਤੇ ਸਰਕਾਰ ਨੇ ਕਿਵੇਂ ਐਡੀ ਵੱਡੀ ਕਾਰਵਾਈ ਕਰਤੀ, ਇਹ ਬਹੁਤ ਸਾਰੇ ਸਵਾਲ ਖੜੇ ਕਰਦੇ ਨੇ। ਔਰ ਉਸ ਦੀ ਬੈਕਅਪ ਕਰਨ ਵਾਸਤੇ ਸੱਤ ਜਿਹੜੇ ਹੋਰ ਅਧਿਕਾਰੀਆਂ ਨੂੰ ਜਿਹੜਾ ਹੈ ਸਸਪੈਂਡ ਕਰ ਦਿੱਤਾ ਜਾਂਦਾ ਹੈ।
ਹੂੰ ਇਸ ਮਾਮਲੇ ਦੇ ਵਿੱਚ ਸਵਾਲ ਜੋ ਨੇ ਸਰਕਾਰ ਤੇ ਵੀ ਖੜੇ ਹੋ ਰਹੇ ਨੇ ਕਿ ਜਦੋਂ ਇਹ ਮਤਾ ਪਾਸ ਕੀਤਾ ਗਿਆ, ਉਹਨਾਂ ਤੇ ਕਿਉਂ ਨਹੀਂ ਜੋ ਹੈ ਕਾਰਵਾਈ ਕੀਤੀ ਜਾ ਰਹੀ, ਅਧਿਕਾਰੀਆਂ ਨੂੰ ਕਿਉਂ ਸਸਪੈਂਡ ਕੀਤਾ ਗਿਆ ਹੈ?
ਦੇਖੋ, ਇੱਕ ਚੀਜ਼ ਇਹਦੇ ਵਿੱਚ ਕਈ ਪ੍ਰਾਈਵੇਟ ਪਲੇਅਰਾਂ ਦਾ ਵੀ ਨਾਮ ਆ ਰਿਹਾ, ਕਈ ਪ੍ਰਾਈਵੇਟ ਨਾਮ ਐਸੇ ਨੇ ਜੋ ਕਿ ਅੰਮ੍ਰਿਤਸਰ ਦੇ ਬੜੇ ਵੱਡੇ ਨਾਮ ਹੈ, ਕਈ ਜਿਨ੍ਹਾਂ ਨੂੰ ਕਈ ਲੋਕ ਆਪਣੇ ਆਪ ਨੂੰ ਸਮਾਜ ਸੇਵਕ ਕਹਿੰਦੇ ਨੇ, ਉਹਨਾਂ ਦਾ ਨਾਮ ਵੀ ਸਾਹਮਣੇ ਆ ਰਿਹਾ।
ਹੂੰ ਹੂੰ
ਦੇਖੋ, ਪਰ ਸਵਾਲ ਹੈ ਕਿ ਇੱਕ ਪ੍ਰਾਈਵੇਟ ਬੰਦੇ ਦੀ ਇੰਨੀ ਪਾਵਰ ਨਹੀਂ ਹੁੰਦੀ, ਚਾਹੇ ਉਹ ਕਿੰਗ ਬਿਲਡਰ ਹੋਵੇ, ਚਾਹੇ ਉਹ ਕਿੰਗ ਮੇਕਰ ਹੈ, ਪਰ ਕਿਤਾਬਾਂ ਦੇ ਵਿੱਚ ਉਸ ਦਾ ਨਾਮ ਕਦੀ ਨਹੀਂ ਆ ਸਕਦਾ।
ਇੱਕ ਬੰਦਾ ਪ੍ਰਾਈਵੇਟ ਹੈ, ਉਹ ਸਰਕਾਰੀ ਕਾਗਜ਼ ਦੇ ਉੱਤੇ ਸਾਈਨ ਨਹੀਂ ਕਰ ਸਕਦਾ।
ਹੂੰ
ਸੋ ਜਿਹੜਾ ਪਰਚਾ ਹੋਣਾ ਜਾਂ ਜਿਹੜੀ ਕਾਰਵਾਈ ਹੋਣੀ ਹੈ, ਉਹਨਾਂ ਲੋਕਾਂ ਤੇ ਹੋਣੀ ਹੈ ਜਿਹੜੇ ਸੀਟ ਦੇ ਉੱਤੇ ਬੈਠੇ ਨੇ। ਇਸ ਕਰਕੇ ਜੇਕਰ ਪ੍ਰਾਈਵੇਟ ਬੰਦੇ ਤੇ ਤੁਸੀਂ ਕਹੋ ਕਿ ਕਾਰਵਾਈ ਕਰਨੀ, ਇਹ ਸੌਖਾ ਕੰਮ ਨਹੀਂ ਹੈ। ਪ੍ਰਾਈਵੇਟ ਬੰਦੇ ਦੀ ਕੀ ਇਨਵੋਲਵਮੈਂਟ ਹੈ, ਕਿਵੇਂ ਇਸ ਤਰੀਕੇ ਨਾਲ ਸਾਰਾ ਟੈਂਡਰ ਲਿੱਤਾ ਗਿਆ? ਕਿਉਂਕਿ ਜਿਹੜੇ ਮਤੇ ਪਾਉਂਦੇ ਨੇ ਨਾ, ਮਤੇ ਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਟਰਸਟ ਵੱਲੋਂ ਮਤਿਆਂ ਵਾਸਤੇ ਜਿਹੜੇ ਮੈਂਬਰ ਨਿਯੁਕਤ ਕੀਤੇ ਜਾਂਦੇ ਨੇ, ਉਹ ਮੈਂਬਰ ਲੋਕਲ ਨਿਯੁਕਤ ਹੁੰਦੇ ਨੇ।
ਹੂੰ
ਉਹ ਮਤਾ ਲੈ ਕੇ ਮੀਟਿੰਗ ਦੇ ਵਿੱਚ ਜਾਂਦੇ ਨੇ ਤੇ ਜਿਸ ਤੋਂ ਬਾਅਦ ਜਿਹੜਾ ਹੈ ਕਿ ਇਹ ਪਾਸ ਹੁੰਦਾ ਕਿ ਇਹ ਟੈਂਡਰ ਦੇ ਦਿੱਤਾ ਜਾਵੇ। ਹੁਣ ਇਸ ਟੈਂਡਰ ਦੇ ਵਿੱਚ ਵੀ ਇਹੋ ਕੁਝ ਹੋਇਆ। ਇਸ ਟੈਂਡਰ ਦੇ ਵਿੱਚ ਇੱਕ ਚੀਜ਼ ਤੇ ਮੰਨ ਕੇ ਚੱਲੋ ਕਿ ਕਿਤੇ ਨਾ ਕਿਤੇ ਫੇਵਰਟਿਜ਼ਮ ਜਿਹੜੀ ਹੈ ਕੀਤੀ ਗਈ ਹੈ, ਜਿਹਦਾ ਕਿ ਹਰਜਾਨਾ ਇਸ ਵੇਲੇ ਸਾਰੇ ਭੁਗਤ ਰਹੇ।
ਹੂੰ
ਪਰ ਇਸ ਅੰਮ੍ਰਿਤਸਰ ਨਗਰ ਸੁਧਾਰ ਟਰਸਟ ਦੇ ਜਿਹੜੇ ਮੁਖੀ ਨੇ, ਉਹਨਾਂ ਨੂੰ ਕਿਉਂ ਨਹੀਂ ਵਿੱਚ ਕੀਤਾ ਗਿਆ? ਦੇਖੋ, ਕੋਈ ਵੀ ਘਟਨਾ ਵਾਪਰਦੀ ਹੈ, ਜਿਸ ਵੀ ਇੰਸਟੀਟਿਊਸ਼ਨ ਦੇ ਵਾਪਰਦੀ ਹੈ, ਉਸ ਦੇ ਮੁਖੀ ਦੇ ਉੱਤੇ ਗੱਲ ਕੀਤੀ ਜਾਂਦੀ ਹੈ ਔਰ ਇਸ ਕੇਸ ਦੇ ਵਿੱਚ ਮੁਖੀ ਨੂੰ ਕਿਤੇ ਨਾ ਕਿਤੇ ਜਿਹੜਾ ਹੈ ਸਾਈਡਲਾਈਨ ਕੀਤਾ ਜਾ ਰਿਹਾ ਹੈ ਕਿ ਮੁਖੀ ਨੂੰ ਬਚਾ ਕੇ ਅਫਸਰਾਂ ਦੇ ਉੱਤੇ ਗਾਜ ਜਿਹੜੀ ਹੈ ਪੂਰਨ ਤੌਰ ਦੇ ਉੱਤੇ ਸੁੱਟ ਦਿੱਤੀ ਗਈ, ਚਾਹੇ ਉਹ ਐਸਐਸਪੀ ਵਿਜੀਲੈਂਸ ਹੋਣ, ਚਾਹੇ ਟਰਸਟ ਦੇ ਸੱਤ ਅਧਿਕਾਰੀ ਹੋਣ।
ਹੂੰ
ਪਰ ਆਖਿਰਕਾਰ ਘਪਲਾ ਹੋਇਆ ਕਿੱਥੇ ਹੈ? ਹਾਲੇ ਤੱਕ ਇਹ ਚੀਜ਼ ਉੱਭਰ ਕੇ ਬਾਹਰ ਨਹੀਂ ਆ ਸਕੀ ਕਿ ਕਿਆ ਟੈਂਡਰ ਦੀ ਅਮਾਉਂਟ ਜ਼ਿਆਦਾ ਸੀ, ਕਿਆ ਟੈਂਡਰ 'ਤੇ ਜਿਹੜੇ ਕੰਮ ਹੋਣੇ ਸੀ ਉਹ ਕਿੰਨੇ ਹੋਣੇ ਸੀ ਜਾਂ ਕਿੰਨੇ ਨਹੀਂ ਹੋਣੇ ਸੀ। ਇੱਥੋਂ ਤੱਕ ਕਿ ਮੈਂ ਫੇਰ ਬਾਰ-ਬਾਰ ਕਹਿ ਰਿਹਾ ਕਿ ਇੱਕ ਵੈਟਿੰਗ ਹੋਣ ਵਾਸਤੇ, ਜਿਹਨੂੰ ਕਿ ਪਰਮਿਸ਼ਨ ਲੈਣ ਵਾਸਤੇ ਜਿਹੜਾ ਟੈਂਡਰ ਬਾਹਰ ਜਾਂਦਾ ਹੈ, ਉਹ ਹੋਣਾ ਚਾਹੀਦਾ ਸੀ, ਜਾਂ ਇਸ ਪੂਰੇ ਮਾਮਲੇ 'ਚ ਸਰਕਾਰ ਪੂਰਨ ਤੌਰ ਦੇ ਉੱਤੇ ਸਪਸ਼ਟ ਤੌਰ ਤੇ ਆ ਕੇ ਜਨਤਾ ਨੂੰ ਜਵਾਬ ਦੇਵੇ ਕਿ ਆਖਿਰਕਾਰ ਇਸ ਕੇਸ ਦੇ ਵਿੱਚ ਇਹ ਘੁਟਾਲੇ ਹੋਏ ਨੇ।
ਹੂੰ
ਕਿਉਂਕਿ ਦੇਖੋ, ਜਿਹੜੀ ਸ਼ਿਕਾਇਤ ਹੈ ਨਾ, ਉਹ ਜਿਹੜੀ ਲੁਧਿਆਣਾ ਦੀ ਕੰਪਨੀ ਉਹਦੇ ਵੱਲੋਂ ਦਿੱਤੀ ਗਈ, ਉਸ ਦੇ ਵਿੱਚ ਇੱਕ ਨਹੀਂ ਤਿੰਨ ਚਾਰ ਲੋਕਾਂ ਦੇ ਨਾਮ ਸ਼ਾਮਲ ਨੇ, ਪਰ ਉਹ ਪ੍ਰਾਈਵੇਟ ਪਲੇਅਰ ਨੇ।
ਹੂੰ ਹੂੰ
ਪ੍ਰਾਈਵੇਟ ਪਲੇਅਰ ਦੇ ਉਹਨਾਂ ਨੇ ਨਾਮ, ਉਹਨਾਂ ਨੇ ਕਿਹਾ ਕਿ ਅਸੀਂ ਉਹ ਜਿਹੜਾ ਬੰਦਾ ਹੈ ਉਸ ਨੂੰ, ਉਹ ਸ਼ਖਸ ਨੂੰ ਉਹਨਾਂ ਨੇ ਕਿਹਾ ਕਿ ਉਸ ਸ਼ਖਸ ਨੇ ਇਹ ਸਾਰੀ ਖੇਡ ਰਚਾਈ ਤੇ ਸਾਡੇ ਕੋਲੋਂ ਟੈਂਡਰ ਖੋਹ ਕੇ ਉਹ ਟੈਂਡਰ ਜਿਹੜਾ ਉਹਨੂੰ ਦਿੱਤਾ ਗਿਆ ਹੈ। ਪਰ ਆਖਿਰਕਾਰ ਜਿਹੜੀ ਗੜਬੜੀ ਹੈ ਨਾ, ਉਹ ਗੜਬੜੀ ਨੂੰ ਬਾਹਰ ਲਿਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਦੇਖੋ ਕਿ ਬਵੰਜਾ ਕਰੋੜ ਦਾ ਮਾਮਲਾ ਹੈ।
ਹੂੰ
ਪਹਿਲੀ ਗੱਲ ਤੇ ਜਿਸ ਬੰਦੇ ਨੇ ਇਸ ਟੈਂਡਰ ਦੀ ਸ਼ੁਰੂਆਤ ਕੀਤੀ, ਰਣਜੀਤ ਐਵਨਿਊ ਆਪਣੇ ਆਪ ਦੇ ਵਿੱਚ ਇੱਕ ਬੜਾ ਅੱਛਾ ਔਰ ਅੰਮ੍ਰਿਤਸਰ ਦਾ ਸਭ ਤੋਂ ਖੁਸ਼ਹਾਲ ਔਰ ਪੜ੍ਹੇ ਲਿਖੇ ਲੋਕਾਂ ਦਾ ਏਰੀਆ ਹੈ।
ਹੂੰ
ਉੱਥੇ ਸਟਰੋਮ ਸੀਵਰੇਜ ਪਾਉਣਾ, ਸਟਰੋਮ ਸੀਵਰੇਜ ਦੀ ਉੱਥੇ ਨਹੀਂ ਲੋੜ ਨਹੀਂ ਸੀ ਹੈਗੀ। ਠੀਕ ਹੈ, ਕੁਝ ਹੋਟਲਸ ਕਰਕੇ ਇਹਨਾਂ ਨੂੰ ਦਿੱਕਤ ਆ ਰਹੀ ਸੀ ਤੇ ਉਹ ਜ਼ਿੰਮੇਵਾਰੀ ਹੋਟਲ ਤੇ ਵੀ ਫਿਕਸ ਕੀਤੀ ਜਾ ਸਕਦੀ ਕਿ ਤੁਸੀਂ ਆਪਣੇ ਲੈਵਲ ਦੇ ਉੱਤੇ ਐਜ਼ ਦਾ ਇੰਤਜ਼ਾਮ ਕਰੋ। ਪਰ ਉਸ ਇਲਾਕੇ ਦੇ ਇੱਕ ਟੈਂਡਰ ਨੂੰ ਲੈ ਕੇ ਅੱਜ ਜੋ ਪਿਕਚਰ ਕ੍ਰੀਏਟ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਇੱਕ ਬਹੁਤ ਵੱਡੀ ਪਿਕਚਰ ਦਿਖਾਈ ਜਾ ਰਹੀ ਹੈ ਕਿ ਤੁਸੀਂ ਦੇਖੋ ਸਾਡੀ ਕਾਰਵਾਈ ਕਿਵੇਂ ਹੁੰਦੀ ਹੈ, ਉਹ ਕਾਰਵਾਈ ਦੇ ਵਿੱਚ ਹਾਲੇ ਤੱਕਨ ਕੁਝ ਸਪਸ਼ਟ ਸਾਹਮਣੇ ਨਹੀਂ ਆ ਰਿਹਾ।
ਹੂੰ
ਹਾਲੇ ਤੱਕ ਨੂੰ ਤੁਸੀਂ ਦੇਖੋ ਕਿ ਫਿਲਹਾਲ ਹਾਲੇ ਇਸੇ ਚੀਜ਼ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਘੋਟਾ ਕਰਪਸ਼ਨ ਕਿੱਥੇ ਹੋਈ, ਲਾਪਰਵਾਹੀ ਕਿੱਥੇ ਹੋਈ।
ਹੂੰ
ਜੇ ਲਾਪਰਵਾਹੀ, ਜੇਕਰ ਸਰਕਾਰ ਕਵੇ ਲਾਪਰਵਾਹੀ ਟਰਸਟ ਨੇ ਕੀਤੀ, ਫਿਰ ਟਰਸਟ ਦਾ ਮੁਖੀ ਇਹਦੇ ਵਾਸਤੇ ਪੂਰਨ ਤੌਰ ਤੇ ਜ਼ਿੰਮੇਵਾਰ ਹੈ।
ਹੂੰ
ਕਿਉਂਕਿ ਅਗਰ ਅਧਿਕਾਰੀ ਸੱਤੋਂ ਅਧਿਕਾਰੀ ਸੀ, ਦੇਖੋ ਮੁਖੀ ਦਾ ਕੰਮ ਕੀ ਹੁੰਦਾ? ਮੁਖੀ ਦਾ ਕੰਮ ਸੜਕਾਂ ਬਣਾਉਣਾ ਨਹੀਂ ਹੁੰਦਾ, ਮੁਖੀ ਦਾ ਕੰਮ ਘਰ ਬੈਠ ਕੇ ਇਹ ਦੇਖਣਾ ਹੁੰਦਾ ਕਿ ਇਸ ਪ੍ਰੋਜੈਕਟ ਦੇ ਵਿੱਚ ਕਮੀਆਂ ਕਿੱਥੇ ਨੇ, ਇਸ ਪ੍ਰੋਜੈਕਟ 'ਚ ਕੀ ਕਮੀ ਹੈ।
ਹੂੰ
ਅਗਰ ਮੈਂ ਗਵਰਨਮੈਂਟ ਨੂੰ ਇਹ ਚੀਜ਼ ਰਿਪਰੈਜ਼ੈਂਟ ਕਰਕੇ ਦੇ ਰਿਹਾ ਤਾਂ ਮੈਂ ਪੂਰਾ ਤਿਆਰ ਹੋ ਕੇ ਰਿਪਰੈਜ਼ੈਂਟ ਕਰਾਂਗਾ ਕਿ ਇਹ ਚੀਜ਼ ਦੀ ਕਮੀ ਹੈ ਤੇ ਇਸ ਚੀਜ਼ ਨੂੰ ਦੂਰ ਕੀਤਾ ਜਾਵੇ।
ਹੂੰ
ਉਹ ਕਮੀਆਂ ਜਿਹੜੀਆਂ ਨੇ ਨਾ, ਉਹ ਕਮੀਆਂ ਉਹ ਉਜਾਗਰ ਹੋਣੀਆਂ ਬਹੁਤ ਜ਼ਰੂਰੀ ਹੈ। ਸਾਡੇ ਸੋਰਸ ਸਾਨੂੰ ਦੱਸ ਰਹੇ ਕਿ ਜਿਹੜੇ ਸੱਤ ਬੰਦਿਆਂ ਨੂੰ ਸਸਪੈਂਡ ਕੀਤਾ ਗਿਆ ਉਹ ਬਹੁਤ ਜਲਦ ਕੋਰਟ ਦਾ ਰੁਖ ਕਰ ਰਹੇ ਨੇ, ਕਿਉਂਕਿ ਦੇਖੋ ਇੱਕ ਪ੍ਰੋਜੈਕਟ ਹਾਲੇ ਅਪਰੂਵ ਹੀ ਨਹੀਂ ਹੋਇਆ, ਉਹਦੇ ਵਿੱਚ ਕਾਰਵਾਈ ਕਿਵੇਂ ਹੋਈ? ਸੋ ਇਹ ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਇਹ ਜਿਹੜਾ ਸਾਰਾ ਪ੍ਰੋਜੈਕਟ ਹੈ ਕਾਫੀ ਲੰਬਾ ਚੱਲੇਗਾ। ਇਸ ਦੇ ਵਿੱਚ ਜਿਹੜੀ ਸਿੱਟ ਜਾਂਚ ਕਰ ਰਹੀ ਹੈ ਉਹ ਜਾਂਚ ਜਿਹੜੀ ਹੈ ਕਾਫੀ ਲੰਬੀ ਹੋਏਗੀ ਔਰ ਉਸ ਦੇ ਵਿੱਚ ਜਿਹੜੇ ਨੇ ਨਾਮ ਹੋਰ ਸਾਹਮਣੇ ਆ ਸਕਦੇ ਨੇ।
ਹੂੰ ਹੂੰ
ਪਰ ਹੁਣ ਤੁਸੀਂ ਸਰਕਾਰ ਦੇ ਐਡਵਾਂਟੇਜਸ ਦੀ ਗੱਲ ਦੇਖੋ, ਤੁਸੀਂ ਦੇਖੋ ਕਿ ਕਿਸ ਲੈਵਲ ਤੇ ਭ੍ਰਸ਼ਟਾਚਾਰ ਜ਼ਮੀਨੀ ਪੱਧਰ ਤੇ ਚੱਲ ਰਿਹਾ, ਕਿ ਇੱਕ ਟੈਂਡਰ ਨੂੰ ਦੇਣ ਵਾਸਤੇ ਕਿੰਨੇ ਵੱਡੇ ਬੰਦਿਆਂ ਦੀ ਇਨਵੋਲਵਮੈਂਟ ਹੁੰਦੀ ਹੈ। ਦੇਖੋ ਇਹ ਚੀਜ਼ ਸਾਹਮਣੇ ਆਈ ਹੈ। ਦੇਖੋ ਸਰਕਾਰ, ਅਸੀਂ ਦੋਨੇ ਪੱਖ ਦੱਸ ਰਹੇ ਹਾਂ ਕਿ ਸਰਕਾਰ ਦਾ ਤੋਂ ਸਰਕਾਰ ਤੋਂ ਬਗੈਰ।
ਹੂੰ
ਹੁਣ ਸਰਕਾਰ ਦੇ ਪੱਖ ਦੀ ਸੁਣੋ, ਜੇਕਰ ਸਰਕਾਰ ਕਹਿੰਦੀ ਹੈ ਕਿ ਲਾਪਰਵਾਹੀ ਹੋਈ ਹੈ, ਕੋਈ ਕਰਪਸ਼ਨ ਹੁੰਦੀ ਹੈ, ਤੇ ਤੁਸੀਂ ਦੱਸੋ ਕਿੱਡੇ ਵੱਡੇ ਲੈਵਲ ਦੇ ਉੱਤੇ ਸਾਡੇ ਅਫਸਰ ਕਰਪਟ ਨੇ। ਤੁਸੀਂ ਦੇਖੋ ਸੀਐਮ ਸਾਹਿਬ ਕਹਿੰਦੇ ਨੇ ਨਾ ਭ੍ਰਸ਼ਟਾਚਾਰੀਆਂ ਦੀ ਕੋਈ ਜਗ੍ਹਾ ਨਹੀਂ, ਤੇ ਇਹ ਦੇਖੋ ਭ੍ਰਸ਼ਟਾਚਾਰ, ਇਹ ਭ੍ਰਸ਼ਟਾਚਾਰ ਇਕੱਲੇ ਅੰਮ੍ਰਿਤਸਰ 'ਚ ਨਹੀਂ ਹੋ ਰਿਹਾ, ਇਹ ਭ੍ਰਸ਼ਟਾਚਾਰ ਪੰਜਾਬ ਦੇ ਹਰ ਇੱਕ ਮਹਿਕਮੇ 'ਚ ਹੋ ਰਿਹਾ।
ਹੂੰ
ਅੱਜ ਬੰਦਾ ਸਰਕਾਰੀ ਡਿਪਾਰਟਮੈਂਟ 'ਚ ਜਾਣ ਨੂੰ ਡਰਦਾ। ਕਿਉਂ ਡਰਦਾ? ਉਸ ਬੰਦੇ ਨੂੰ ਡਰ ਲੱਗਦਾ ਕਿ ਕਿਆ ਜਾ ਕੇ ਮੇਰੇ 'ਤੇ ਕੋਈ ਵੱਡੀ ਵੰਗਾਰ ਤੇ ਨਹੀਂ ਪੈ ਜੂਗੀ, ਮੇਰੇ 'ਤੇ ਕੋਈ ਪੰਗਾ ਤੇ ਨਹੀਂ ਪੈ ਜੂਗਾ, ਮੇਰੇ 'ਤੇ ਕੋਈ ਕੇਸ ਤੇ ਨਹੀਂ ਦਰਜ ਹੋ ਜੂਗਾ। ਪਰ ਤੁਸੀਂ ਦੇਖੋ ਕਰਪਸ਼ਨ ਦਾ ਲੈਵਲ ਵੇਖੋ ਕਿ ਜੇਕਰ ਅਸੀਂ ਮੰਨ ਲਈਏ ਕਿ ਲਾਪਰਵਾਹੀ ਹੋਈ, ਸਰਕਾਰ ਦੇ ਪੱਖ ਨੂੰ ਮੰਨ ਲਈਏ, ਤਾਂ ਜਿਸ ਬੰਦੇ ਨੇ ਟੈਂਡਰ ਲੈਣਾ ਸੀ ਉਹਦੀ ਸੈਟਿੰਗ ਦੇਖੋ ਕਿੱਡੇ ਜ਼ਬਰਦਸਤ ਵੱਡੇ ਪੱਧਰ ਤੇ ਕਿ ਸੱਤੋਂ ਤੇ ਸੱਤੋਂ ਅਧਿਕਾਰੀ ਉਹਦੇ ਨਾਲ ਮਿਲੇ ਹੋਏ ਨੇ, ਸੱਤੋਂ ਦੇ ਅਧਿਕਾਰੀ ਦੇ ਨਾਲ ਨਾਲ ਉੱਪਰਲਾ ਜਿਹੜਾ ਮੁਖੀ ਉਹ ਵੀ ਮਿਲਿਆ ਹੋਇਆ ਹੈ।
ਹੂੰ ਮੁਖੀ ਹੂੰ
ਤਾਂ ਤੁਸੀਂ ਦੇਖੋ ਕਰਪਸ਼ਨ ਦੀ ਜਿਹੜੀ ਚੇਨ ਹੈ ਉਹ ਵੱਡੀ ਲੰਬੀ ਕਿੰਨੀ ਹੈ।
ਚੇਨ ਬਹੁਤ ਹੂੰ
ਸੋ ਅਗਰ ਇਸ ਮਾਮਲੇ ਦੇ ਵਿੱਚ ਸਰਕਾਰ ਕੋਈ ਚੰਗੇ ਤਰੀਕੇ ਨਾਲ ਕਾਰਵਾਈ ਕਰ ਜਾਂਦੀ ਹੈ ਤਾਂ ਯਕੀਨਨ ਸਰਕਾਰ ਵਾਸਤੇ ਇੱਕ ਰਿਕਾਰਡ ਤੋੜ, ਇੱਕ ਮਾਈਲਸਟੋਨ ਕੇਸ ਹੋ ਸਕਦਾ ਹੈ। ਪਰ ਸਵਾਲ ਹੈ ਕਿ ਨੀਅਤ ਜਿਹੜੀ ਨਾ ਇਸ ਵੇਲੇ ਸਰਕਾਰ ਦੀ ਪਰਖੀ ਜਾ ਰਹੀ ਹੈ। ਇਸ ਟੈਂਡਰ ਘੁਟਾਲੇ ਦਾ ਇਕੱਲੇ ਅੰਮ੍ਰਿਤਸਰ ਦੇ ਵਿੱਚ ਇੰਪੈਕਟ ਨਹੀਂ, ਪੂਰਾ ਪੰਜਾਬ ਇਸ ਨੂੰ ਦੇਖ ਰਿਹਾ। ਤੁਸੀਂ ਦੇਖੋ ਕਿ ਹਰ ਇੱਕ ਚੈਨਲ ਦੇ ਉੱਤੇ, ਹਰ ਇੱਕ ਮੀਡੀਆ ਹਾਊਸ ਦੇ ਉੱਤੇ, ਹਰ ਬੰਦੇ ਦੀ ਜ਼ੁਬਾਨ ਦੇ ਉੱਤੇ ਇਸ ਵੇਲੇ ਇਸ ਟੈਂਡਰ ਦੀ ਚਰਚਾ ਹੈ। ਤਾਂ ਉਸ ਟੈਂਡਰ ਦੀ ਚਰਚਾ ਇਸ ਕਰਕੇ ਹੈ ਕਿ ਇਸ ਟੈਂਡਰ ਦੇ ਅਸਲ ਦੋਸ਼ੀ ਲੋਕੀ ਦੇਖਣਾ ਚਾਹੁੰਦੇ ਨੇ ਔਰ ਇਸ ਟੈਂਡਰ ਦਾ ਨੈਟਵਰਕ ਕਿਵੇਂ ਚੱਲਦਾ ਹੈ, ਕਿਵੇਂ ਟੈਂਡਰ ਟੈਂਡਰ ਦੀ ਗੇਮ ਹੁੰਦੀ ਹੈ, ਉਹ ਲੋਕ ਜਾਣਨਾ ਚਾਹੁੰਦੇ ਨੇ, ਕਿਉਂਕਿ ਪੈਸਾ ਜਨਤਾ ਦਾ ਹੈ, ਪੈਸਾ ਜਨਤਾ ਦਾ ਹੈ, ਜਨਤਾ ਦਾ ਪੈਸਾ ਜਨਤਾ ਦੇ ਉੱਤੇ ਲੱਗਣਾ ਹੈ।
ਬਿਲਕੁਲ। ਹੂੰ
ਸੀਐਮ ਸਾਹਿਬ ਕਹਿੰਦੇ ਨੇ, ਸਾਡੇ ਭਗਵੰਤ ਮਾਨ ਕਹਿੰਦੇ ਨੇ ਕਿ ਮੇਰਾ ਮਕਸਦ ਹੈ ਕਿ ਮੈਂ ਇੱਕ ਰੁਪਏ ਨੂੰ ਸਵਾ ਰੁਪਇਆ ਮੋੜ ਕੇ ਦੇਵਾਂ, ਪਰ ਇੱਥੇ ਇੱਕ ਰੁਪਇਆ ਵੀ ਜਿਹੜਾ ਜਨਤਾ ਟੈਕਸ ਦੇ ਰਹੀ ਹੈ ਉਸ ਨੂੰ ਖਾਧਾ ਜਾ ਰਿਹਾ ਹੈ।
ਹੂੰ
ਇੱਕ ਮਜ਼ਦੂਰ, ਇੱਕ ਰਿਕਸ਼ੇ ਵਾਲਾ, ਇੱਕ ਰੇਹੜੀ ਵਾਲਾ, ਇੱਕ ਦੁਕਾਨਦਾਰ ਵਿਅਕਤੀ ਸਵੇਰ ਤੋਂ ਲੈ ਕੇ ਸ਼ਾਮ ਤੱਕਨ ਕੰਮ ਕਰਦਾ, ਮਿਹਨਤ ਕਰਦਾ, ਉਹ ਆਪਣੇ ਪੈਸੇ ਸਰਕਾਰ ਨੂੰ ਦਿੰਦਾ ਇੱਕ ਟੈਕਸ ਦੇ ਤੌਰ ਦੇ ਉੱਤੇ, ਲੇਕਿਨ ਉਸ ਟੈਕਸ ਦੇ ਪੈਸਿਆਂ ਦਾ ਜਦ ਇਸ ਤਰੀਕੇ ਨਾਲ ਹੋਲੀ ਹੁੰਦੀ ਹੋਏਗੀ ਤਾਂ ਯਕੀਨਨ ਸਰਕਾਰ ਦੀ ਮਨਸ਼ਾ ਤੇ ਸਵਾਲ ਖੜ੍ਹੇ ਹੁੰਦੇ ਨੇ, ਉਹਨਾਂ ਅਧਿਕਾਰੀਆਂ ਤੇ ਸਵਾਲ ਖੜ੍ਹੇ ਹੁੰਦੇ ਨੇ ਜਿਨ੍ਹਾਂ ਨੇ ਕਿ ਇਸ ਦੋ ਨੰਬਰ ਦੇ ਕੰਮ ਨੂੰ ਕੀਤਾ ਔਰ ਜਿਸ ਦੀ ਸਜ਼ਾ ਅੱਜ ਉਹ ਭੁਗਤ ਰਹੇ ਨੇ। ਦੇਖੋ, ਦੋਨੋਂ ਚੀਜ਼ਾਂ ਅਸੀਂ ਅੱਜ ਡਿਸਕਸ ਕੀਤੀਆਂ ਕਿ ਕੀ ਬਿਨਾਂ ਪੈਸੇ ਤੋਂ ਕਰਪਸ਼ਨ ਹੋ ਗਈ ਔਰ ਅਗਰ ਕਰਪਸ਼ਨ ਹੋਈ ਤਾਂ ਕਿਸ ਲੈਵਲ ਤੱਕ ਦੀ ਕਰਪਸ਼ਨ ਹੈ, ਉਸ ਦਾ ਜਵਾਬ ਅੱਜ ਮਿਲਣਾ ਜ਼ਰੂਰੀ ਹੈ ਔਰ ਇਸ ਦੇ ਮਾਮਲੇ ਦੇ ਵਿੱਚ ਕੜੀ ਸਜ਼ਾ ਹੋਣ ਦੀ ਲੋੜ ਹੈ। ਇਸ ਮਾਮਲੇ 'ਚ ਇਹੋ ਜਿਹੀ ਸਜ਼ਾ, ਮਿਸਾਲੀ ਸਜ਼ਾ ਸਰਕਾਰ ਦੇਵੇ ਤਾਂ ਕਿ ਦੁਬਾਰਾ ਕੋਈ ਕਰਪਸ਼ਨ ਦੇ ਵਿੱਚ, ਟੈਂਡਰ ਟੈਂਡਰ ਦੇ ਵਿੱਚ ਨਾ ਕੋਈ ਆਪਣਾ ਮਾਲ ਮੱਤਾ ਰੱਖਣ ਦੇ ਵਿੱਚ ਸੌ ਵਾਰ ਡਰੇ। ਜੀ।
ਇਸ ਵਿੱਚ ਕਾਰਵਾਈ ਕੀਤੀ ਗਈ, ਅਧਿਕਾਰੀ ਸਸਪੈਂਡ ਕੀਤੇ ਗਏ ਨੇ, ਕੀ ਐਫ ਆਈ ਆਰ ਕਿਸੇ ਤੇ ਦਰਜ ਹੋਈ ਹੈ?
ਬਿਲਕੁਲ, ਹਾਲੇ ਮੈਟਰ ਇਨਵੈਸਟੀਗੇਸ਼ਨ 'ਚ ਹੈ। ਦੇਖੋ, ਇੱਕ ਤੁਹਾਨੂੰ ਅਸੀਂ ਸਾਡੇ ਜੋ ਸੋਰਸ ਦੱਸ ਰਹੇ ਨੇ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਇਸ ਮਾਮਲੇ 'ਚ ਬਣੀ ਹੈ ਜਿਹੜੀ ਕਿ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਉਹ ਜਾਂਚ ਦੀ ਜਦੋਂ ਪੂਰੀ ਰਿਪੋਰਟ ਸਾਹਮਣੇ ਆਏਗੀ ਕਿ ਆਖਿਰਕਾਰ ਟੈਂਡਰ ਕਿਵੇਂ ਨਿਕਲਿਆ, ਕਿਸ ਨੇ ਇਸ ਨੂੰ ਫਲੋਟ ਕੀਤਾ, ਕਿਸ ਤਰ੍ਹਾਂ ਮੈਂਬਰਾਂ ਨੇ ਇਸ ਤਰ੍ਹਾਂ ਮਤੇ ਪਾਏ ਨੇ, ਕਿਉਂ ਕਿਉਂ ਮਤੇ ਪਾਏ, ਕਿਹਦੇ ਕਹਿਣ ਤੇ ਮਤੇ ਪਾਏ ਗਏ ਤੇ ਕਿਵੇਂ ਇਸ ਟੈਂਡਰ ਨੂੰ ਬਣਾ ਕੇ ਸਰਕਾਰ ਕੋਲ ਭੇਜਿਆ ਜਾ ਗਿਆ, ਜਿਹੜਾ ਕਿ ਮਤਲਬ ਹਾਲੇ ਤੱਕ ਪਹੁੰਚਿਆ ਨਹੀਂ, ਕਿਉਂਕਿ ਹਾਲੇ ਇਸ ਕੰਮ ਦੇ ਵਿੱਚ ਇੱਕ ਰੁਪਈਆ ਵੀ ਜਿਹੜਾ ਫਲੋਟ ਜਿਹੜਾ ਹੈ ਉਹ ਨਹੀਂ ਹੋਇਆ, ਇੱਕ ਪੈਸਾ ਵੀ ਨਹੀਂ ਹਾਲੇ ਤੱਕ ਮਿਲਿਆ, ਪਰ ਉਸ ਤੋਂ ਪਹਿਲੇ ਹੀ ਇਸ ਦਾ ਭਾਂਡਾ ਫੁੱਟ ਗਿਆ।
ਹੂੰ ਹੂੰ ਹੂੰ
ਸੋ ਇਹ ਚੀਜ਼ ਉਦੋਂ ਤੱਕ ਕਲੀਅਰ ਨਹੀਂ ਹੋਏਗੀ ਜਿੰਨੀ ਦੇਰ ਤੱਕ ਸਿੱਟ ਆਪਣੀ ਪੂਰੀ ਇਨਵੈਸਟੀਗੇਸ਼ਨ ਨਹੀਂ ਪੂਰੀ ਕਰ ਲੈਂਦੀ। ਉਹਨਾਂ ਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਿਹੜਾ ਹੈ ਹੁਣ ਇਸ ਮਾਮਲੇ ਦਾ ਸੱਚ ਆਏਗਾ। ਪਰ ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਇਸ ਵੇਲੇ ਇੱਕ ਜਿਹੜਾ ਨਾ ਲੋਕ ਜਾਣਨਾ ਚਾਹੁੰਦੇ ਆ ਇਸ ਟੈਂਡਰ ਬਾਰੇ ਕਿ ਇਹ ਟੈਂਡਰ 'ਚ ਗਲਤੀਆਂ ਕੀ ਸੀ, ਪਰ ਸੱਤ ਅਧਿਕਾਰੀਆਂ ਦਾ ਇੱਕ ਹੀ ਮਹਿਕਮੇ 'ਚ ਇੱਕ ਹੀ ਬਿਲਡਿੰਗ ਦੇ ਵਿੱਚ ਬਹਿ ਕੇ ਕਰਪਸ਼ਨ ਕਰਨਾ, ਇਹ ਸਾਫ਼ ਜ਼ਤਾਉਂਦਾ ਹੈ ਕਿ ਕਰਪਸ਼ਨ ਦੀਆਂ ਜੜ੍ਹਾਂ ਪਤਾਲ ਤੋਂ ਵੀ ਥੱਲੇ ਅਗਰ ਕੋਈ ਚੀਜ਼ ਹੈ ਤਾਂ ਉਹਦੇ ਵਿੱਚ ਵੜੀਆਂ ਹੋਈਆਂ ਨੇ, ਜਿਸ ਨੂੰ ਕਿ ਸਰਕਾਰ ਵੱਲੋਂ ਮੁਕਾਉਣਾ ਕੋਈ ਟੇਢੀ ਖੀਰ ਨਹੀਂ ਹੈ।
ਹੂੰ ਹੂੰ
ਜੀ।
ਹੂੰ ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਦੇਖ ਸਕਦੇ ਹਾਂ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਟੈਂਡਰ ਘੋਟਾਲੇ ਦਾ ਜੋ ਮਾਮਲਾ ਹੈ, ਇਸ ਵਕਤ ਲਗਾਤਾਰ ਚਰਚਾ ਦੇ ਵਿੱਚ ਹੈ। ਅਧਿਕਾਰੀਆਂ ਤੇ ਜੋ ਹੈ ਉਹ ਤਾਂ ਗਾਜ਼ ਡਿੱਗ ਗਈ ਹੈ, ਸੱਤ ਅਧਿਕਾਰੀ ਸਸਪੈਂਡ ਕਰ ਦਿੱਤੇ ਗਏ ਨੇ, ਨਿਗਰਾਨ ਮੁਖੀ ਨੂੰ ਵੀ ਸਸਪੈਂਡ ਕੀਤਾ ਗਿਆ ਹੈ। ਲੇਕਿਨ ਹੁਣ ਦੇਖਣਾ ਇਹ ਬਾਕੀ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਅੱਗੇ ਵੱਡੀ ਕੀ ਕਾਰਵਾਈ ਹੁੰਦੀ ਹੈ, ਕੀ ਪਰਦਾਫਾਸ਼ ਹੁੰਦਾ ਹੈ, ਤਾਂ ਸੱਚ ਕੀ ਸਾਹਮਣੇ ਆਉਂਦਾ ਹੈ।